ਓ ਮਾਈ ਗੌਡ ਯਾਰ, ਕਿੰਨਾ ਪਿਆਰਾ ਵਿਊ ਆਉਂਦਾ ਇੱਥੋਂ ਯਾਰ। ਇਹ ਦੇਖੋ, ਇਹਨੇ ਟੇਢੇ ਹੋਏ ਪਏ ਆ, ਹੈ ਨੀ? ਆਹ ਵਾਲਾ ਟੇਬਲ ਹੈ ਜੀ, ਇਹਨੂੰ ਕਹਿੰਦੇ ਆ ਪੰਕੀਨਾ ਜਿਗਾਂਤੇ। ਜਿਗਾਂਤੇ। ਔਰ ਥੱਲੇ ਤਾਂ ਵਾਹਵਾ ਲੋਕ ਬੈਠੇ ਆ ਇੱਧਰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਸਾਡੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅਸੀਂ ਚੱਲੇ ਟਰੈਕ ਕਰਨ।
ਇੱਕ ਅਸੀਂ ਕਰਨ ਚੱਲੇ ਆ ਟਰੈਕ, ਅਸੀਂ ਪਹਾੜ ਤੇ ਚੜ੍ਹਨ ਚੱਲੇ ਹਾਂ ਅੱਜ। ਹਾਂ।
ਤੇ ਅਸੀਂ ਨਾਲੇ ਖੇਡਾਂ ਲੈ ਕੇ ਚੱਲੇ।
ਅੱਛਾ ਜੀ। ਇਹ ਖੇਡਾਂ ਲੈ ਕੇ ਚੱਲੇ ਆ। ਚਲੋ।
ਪਰ ਬਾਹਰ ਛੱਡ ਦੇ, ਮੈਂ ਤਾਂ ਗਿਰ ਗਿਆ।
ਚਲੋ ਬੈਠੋ ਗੱਡੀ, ਛੇਤੀ ਕਰੋ। ਲੈ ਲੈ। ਲੋ ਜੀ, ਇੱਧਰ ਵਿਆਹ ਚੱਲ ਰਿਹਾ। ਹਾਂ, ਚੱਲੀਏ ਅੱਜ ਇੱਧਰ ਨਾ ਚੱਲੀਏ ਵਿਆਹ 'ਚ। ਬਾਹਰ ਕਾ? ਹਾਂ, ਤੈਨੂੰ ਯਾਦ ਆ?
ਹਾਂਜੀ।
ਉਹ ਬਰਾਵੋ ਹੋ ਗਏ ਫਿਰ ਤਾਂ।
ਤੈਨੂੰ ਪਤਾ ਆਪਣਾ ਹੈ ਨਾ ਅਸੀਂ ਰੂਹ ਦਾ ਹਨਾ।
ਹਾਂ, ਬਰਾਵੀਸਿਮੋ। ਲੋ ਜੀ, ਜਿਹੜੀ ਲੋਕੇਸ਼ਨ ਤੇ ਆਪਾਂ ਨੇ ਪਹੁੰਚਣਾ ਸੀ, ਹੁਣ ਪਹੁੰਚ ਚੁੱਕੇ ਆ ਇੱਥੇ। ਪਾਰਕਿੰਗ ਲਾਤੀ ਆਪਾਂ ਨੇ। ਤੇ ਪਹਿਲਾਂ ਤੁਸੀਂ ਫਸਟ ਵਿਊ ਚੈੱਕ ਕਰੋ ਇੱਥੇ ਤੋਂ। ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਲੇਕ, ਇਹ ਹੈਗੀ ਲੇਕ ਇਜ਼ੋਏ। ਤੇ ਬੜੀ ਪਿਆਰੀ ਲੋਕੇਸ਼ਨ ਹੈ। ਤੇ ਆਪਾਂ ਹੁਣ ਇੱਥੇ ਕਰਨਾ ਟਰੈਕ ਇੱਕ, ਯਾਨੀ ਕਿ 2-2.5 ਘੰਟੇ ਦਾ ਹੈਗਾ। ਤੇ ਤੁਹਾਨੂੰ ਦਿਖਾਉਂਦੇ ਆ ਇੱਥੇ ਦਾ ਆਲਾ ਦੁਆਲਾ ਤੇ ਕਿਹੜਾ ਟਰੈਕ ਆ, ਉਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਦਿੰਦੇ ਆ। ਜਿੱਥੇ ਆਪਾਂ ਨੇ ਇਸ ਟਾਈਮ ਪਾਰਕਿੰਗ ਲਾਈ ਆ, ਇਸ ਪਾਰਕਿੰਗ ਦਾ ਨਾਮ ਹੈਗਾ ਪੰਕੀਨਾ ਜਿਗਾਂਤੇ ਪਾਰਕਿੰਗ, ਰੀਵਾ ਦੀ ਸੋਲਤੋ, ਜੋ ਕਿ ਪ੍ਰੋਵਿੰਚਾ ਜ਼ਿਲ੍ਹਾ ਬੈਰਗਮੋ ਪੈਂਦਾ ਇਹਨੂੰ। ਤੇ ਹੁਣ ਇੱਥੋਂ ਆਪਾਂ ਕਰਨਾ ਟਰੈਕ ਸਟਾਰਟ, ਨਾਲ ਬੱਚੇ ਵੀ ਆ, ਸਾਰਾ ਪਰਿਵਾਰ ਆ। ਤੇ ਦੇਖਦੇ ਆ ਕਿਵੇਂ ਦਾ ਰਹਿੰਦਾ ਅੱਜ ਐਕਸਪੀਰੀਅੰਸ। ਧਿਆਨ ਨਾਲ ਰਸਮੇ। ਕਿਆ ਹੈ? ਐਰਬ ਹੈ? ਕੋਈ ਨਾ ਪੁੱਤ, ਆ ਜਾਓ ਹੁਣ ਚੱਲੀਏ। ਆ ਜਾਓ। ਆਹ ਸਾਹਮਣੇ ਲਾਤੀ ਆਪਾਂ ਨੇ ਪਾਰਕਿੰਗ ਇੱਥੇ। ਜਾਣੀ ਪਾਰਕਿੰਗ ਦੋ ਤਿੰਨ ਛੋਟ ਛੋਟੀਆਂ ਹੀ ਆ ਹੈਗੇ, ਇਹਨੇ ਮਿਲ ਜਾਣੀ ਪਾਰਕਿੰਗ ਈਜ਼ੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਹਾਂ, ਆਹ ਪੌੜੀ ਚੜ੍ਹਨਾ ਪੁੱਤ। ਹਾਂ ਹਾਂ, ਆਹ ਵਾਲੀ, ਆਹ ਚੜ੍ਹ ਕੇ ਜਾਣਾ ਉੱਪਰ। ਹਵਾ ਬਹੁਤ ਚੱਲਦੀ ਠੰਡੀ ਵਾਰ। ਰਸਮ ਦੇ ਜੋ ਬੰਦੇ ਪਾਏ ਦੇ ਉਹ ਜਾਕਟ ਜੀ। ਐਸੇ ਸਾਈਡ ਨੂੰ ਜਾ ਹੋਣਾ ਉੱਪਰ ਨੂੰ, ਉਹ ਥੱਲੇ ਦਿੱਤੇ ਹੋਏ ਡਾਇਰੈਕਸ਼ਨ ਆ। ਬਾਕੀ ਭਾਈ ਨੂੰ ਪੁੱਛੋ ਨਹੀਂ, ਬਾਹਰ ਵਾਲੇ ਨੂੰ। Ciao. Panchina gigante. Ah, dritto.
Dove c'è la macchina di blu.
ਹਾਂ।
Tutto qua dietro, sempre dritto.
Ok.
10 minuti, 20, arrivi alla panchina gigante.
Ok, grazie. ਲੋ ਵੀ ਲੱਗ ਗਈ ਆ। ਇਹਨੇ 20 ਮਿੰਟ ਕਿਹਾ, ਜਾਣੀ ਉਹੀ ਅੱਧਾ ਘੰਟਾ ਲੱਗ ਜਾਣਾ ਆਪਾਂ ਨੂੰ। ਅੱਧਾ ਘੰਟਾ ਪੌਣਾ, ਹਾਂ।
ਜਲਾਤੀ ਖਾਊ।
ਖਾਉਂਗੇ। ਇਹ ਦਿੱਤੇ ਹੋਏ ਸਾਰੀਆਂ ਨੇ ਟਰੈਕ ਦੀ ਇਨਫੋਰਮੇਸ਼ਨ। ਆਪਾਂ ਨੇ ਕਰਨਾ ਆਹ ਵਾਲਾ ਟਰੈਕ, ਪੰਕੀਨਾ ਜਿਗਾਂਤੇ। 3 ਕਿਲੋਮੀਟਰ ਹੈ, 3-4 ਕਿਲੋਮੀਟਰ ਲੱਗਣੇ ਆ।
ਸਾਰਨਿਕੋ ਇੱਧਰ ਨੂੰ, ਲੋਵਰ ਇੱਧਰ ਨੂੰ, ਇਹ ਵੀ ਸਾਰੇ ਟਰੈਕ ਆ। ਤੇ ਬਾਕੀ ਦੀ ਇਨਫੋਰਮੇਸ਼ਨ ਇੱਧਰ ਦਿੱਤੀ ਹੋਈ ਹੈ, ਕਿਉਂਕਿ ਜਿਹੜੀ ਪਾਰਕਿੰਗ ਹੈ ਗੱਡੀ ਬਹੁਤ ਉਚਾਈ ਤੇ ਆ ਜਾਂਦੀ ਹੈ, ਉੱਥੋਂ ਤਾਂ ਫਿਰ ਈਜ਼ੀ ਹੋਇਆ ਆਪਾਂ ਨੂੰ ਜਾਣਾ ਇੱਧਰ ਨੂੰ, ਫਿਰ ਬਾਹਲੇ ਟਰੈਕ ਨਹੀਂ ਕਰਨਾ ਪੈਂਦਾ ਹੈਗਾ, ਕਿਉਂਕਿ ਨਾਲ ਬੱਚੇ ਆ, ਫਿਰ ਬੱਚੇ ਫਿਰ ਤੰਗ ਕਰਦੇ ਆ। ਜਿਹੜਾ ਅਸੀਂ ਰੋਡ ਨੂੰ ਆਏ ਆ, ਅਸੀਂ ਰੋਡ ਆਏ ਆ ਸਾਰਨਿਕੋ ਵਾਲਾ। ਸਾਰਨਿਕੋ ਤੋਂ ਬਾਅਦ ਥੋੜ੍ਹੀ ਜਿਹੀ ਗਾਹਾਂ ਜਾਣੀ ਕਿ ਅੱਧੇ ਘੰਟੇ ਦੀ ਹੋਰ ਡਰਾਈਵ ਕਰਕੇ ਆਪਾਂ ਨੂੰ ਆਹ ਵਾਲਾ ਪਿੰਡ ਮਿਲਦਾ। ਜਦੋਂ ਤੁਸੀਂ ਵੀ ਕਦੇ ਆਏ ਤਾਂ ਪੰਕੀਨਾ ਜਿਗਾਂਤੇ ਰੀਵਾ ਦੀ ਸੋਲਤੋ ਭਰ ਲਿਓ, ਤੁਹਾਨੂੰ ਐਨ ਪ੍ਰੋਪਰ ਲੋਕੇਸ਼ਨ ਤੇ ਲੈ ਕੇ ਆ ਜਾਊਗੀ ਉਹ। ਤੇ ਬਾਕੀ ਹੁਣ ਅੱਗੇ ਚੱਲਦੇ ਆਪਾਂ, ਦੇਖਦੇ ਆ ਕਿੱਦਾਂ ਦੇ ਵਿਊ ਆਉਣੇ ਆ। ਆਹ ਵਾਲਾ ਹੈ ਪੰਕੀਨਾ ਜਿਗਾਂਤੇ, ਕਾਫੀ ਵੱਡਾ ਟੇਬਲ ਲੱਗਿਆ ਹੋਇਆ ਇਹ, ਤੇ ਇਹ ਵਾਲਾ ਦੇਖਣਾ ਆਪਾਂ ਨੇ। ਤੇ ਨਾਲ ਚਰਚ ਆ, ਕਿੰਨੀ ਸੋਹਣੀ ਲੱਗਦੀ ਆ, ਤੇ ਥੱਲੇ ਲੇਕ ਆ। ਉਹ ਤਾਂ ਚਿੱਟੀ ਪੱਟੀ ਦੇ ਨਾਲ ਨਾਲ ਜਾਣਾ ਤਾਂ ਬਸ, ਚਿੱਟੀ ਪੱਟੀ ਪਰ ਹੋ ਜਾ, ਹਾਂ ਬਸ। ਲਾਈ ਹੋਈ ਗੱਡੀ ਪਾਰਕਿੰਗ ਉਹ ਸਾਹਮਣੇ ਇਹ ਜਗ੍ਹਾ ਤੇ, ਇਹ ਜਗ੍ਹਾ ਤੇ ਫਿਰ ਆਪਾਂ ਘੁੰਮ ਘੁੰਮ ਕੇ ਉੱਪਰ ਨੂੰ ਹੁਣ ਇੱਥੇ ਆ ਗਏ। ਜੇ ਤੁਸੀਂ ਵੀ ਆਏ ਤਾਂ ਚਰਚ ਦੇ ਬਿਲਕੁਲ ਲਾਗੇ ਹੀ ਆ ਪਾਰਕਿੰਗ। ਉੱਪਰ ਆ ਕੇ ਵੀ ਹੈਗੀ ਪਾਰਕਿੰਗ, ਜਾਣੀ ਕਿ ਉੱਥੇ ਲਾਉਂਗੇ ਉੱਥੇ ਥੋੜ੍ਹੀ ਸੌਖੀ ਮਿਲ ਜਾਂਦੀ ਆ, ਉੱਪਰ ਕਈ ਵਾਰ ਨਹੀਂ ਮਿਲਦੀ, ਫਿਰ ਵਾਪਸ ਜਾਣਾ ਪੈਂਦਾ ਥੱਲੇ। ਘਰ ਵੀ ਬੜੇ ਪਿਆਰੇ ਖੁੱਲ੍ਹੇ ਖੁੱਲ੍ਹੇ ਜਿਹੇ ਘਰ ਆ। ਹਾਂ, ਆ ਜਾਓ, ਡਰਾਇੰਗ ਪਾਈ ਵੀ ਪੁੱਤ ਤੋਂ। ਚੱਲ ਸਾਈਡ ਹੋ ਜਾ, ਗੱਡੀ ਆਉਂਦੀ ਪੁੱਤ। ਓ ਮਾਈ ਗੌਡ ਯਾਰ, ਕਿੰਨਾ ਪਿਆਰਾ ਵਿਊ ਆਉਂਦਾ ਇੱਥੋਂ ਯਾਰ। Italy ਦੇ ਪਹਾੜ ਆ ਵਾਕਈ ਬਹੁਤ ਸੋਹਣੇ ਆ। ਤੁਸੀਂ ਜਿਹੜੀ ਮਰਜ਼ੀ ਲੋਕੇਸ਼ਨ ਤੇ ਚਲੇ ਜਾਓ, ਜਿਹੜਾ ਮਰਜ਼ੀ ਟਰੈਕ ਕਰ ਲਓ, ਤੁਹਾਨੂੰ ਸਾਰੀ ਸੋਹਣੀ ਲੋਕੇਸ਼ਨ ਮਿਲੂਗੀ। ਆਹ ਦੇਖੋ ਤੁਸੀਂ, ਹੈ ਬਾ ਕਮਾਲ ਚੀਜ਼। ਇੱਕ ਵਾਰ ਤਾਂ ਆਉਣਾ ਬਣਦਾ ਇੱਥੇ ਯਾਰ। ਆਹ ਟਰੈਕ ਜ਼ਰੂਰ ਕਰਿਓ ਜੇ ਕਿਸੇ ਨੂੰ ਟਰੈਕਿੰਗ ਦਾ ਸ਼ੌਂਕ ਆ, ਪਹਾੜਾਂ ਤੇ ਆਉਣ ਦਾ ਸ਼ੌਂਕ ਆ ਜੇ। ਧਿਆਨ ਨਾਲ ਪੁੱਤ, ਇੱਥੇ ਉਹ ਨੇ ਰਸਤੇ ਯਾਰ ਤਾਂ ਬੜੇ ਸੋਹਣੇ ਲੱਗ ਰਹੇ ਆ। ਪਹਾੜਾਂ ਦੇ ਵਿੱਚ ਯਾਰ ਘੁੰਮਣ ਦਾ ਆਪਣਾ ਹੀ ਸਵਾਦ ਆ। ਹਾਂ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ। ਸਾਰਾ ਪਾਣੀ ਨਾ ਬਰਫ਼ ਦਾ ਇਹ, ਤੇ ਸਾਰਾ ਥੱਲੇ ਲੇਕ ਦੇ ਵਿੱਚ ਜਾਂਦਾ। ਆਹ ਦੇਖੋ ਲਿਖਿਆ ਵਾ, ਪੰਕੀਨਾ ਜਿਗਾਂਤੇ, ਰੀਵਾ ਦੀ ਸੋਲਤੋ, ਫੋਂਤੇਨੋ। ਹੁਣ ਜਾਣਾ ਆਪਾਂ ਨੇ ਇਹ ਸਾਈਡ। ਟਰੈਕ ਬੜਾ ਸੋਹਣਾ, ਸਾਫ ਸੁਥਰਾ ਟਰੈਕ ਹੈ ਯਾਰ, ਕੋਈ ਪੱਥਰ ਨਹੀਂ, ਕੋਈ ਕੁਛ ਨਹੀਂ ਹੈਗਾ। ਗੱਲ ਇੱਕ ਨੰਬਰ ਹੋਈ ਪਈ ਅੱਜ। ਆਲੇ ਦੁਆਲੇ ਨਾ ਸਾਰੇ ਦਰਖਤ ਕੱਟੇ ਹੋਏ ਇਹਨਾਂ ਨੇ, ਤੇ ਆਹ ਰਸਤਾ ਟਰੈਕ ਵਧੀਆ ਬਣਾਇਆ ਵਾ, ਜਿਹਦੇ ਵੀ ਤੁਰਨੇ 'ਚ ਬਹੁਤ ਆਸਾਨੀ ਹੁੰਦੀ ਆ। ਦੇਖੋ ਕਿੰਨੀ ਪਿਆਰੀ ਲੋਕੇਸ਼ਨ ਤੇ ਟੇਬਲ ਲਾਇਆ ਹੋਇਆ, ਇੱਥੇ ਬੈਠ ਕੇ ਬੰਦਾ ਲੰਚ ਲੁੰਚ ਕਰੇ ਨਾ, ਕਿੰਨਾ ਘੈਂਟ ਲੱਗੇ। ਵਾਓ ਯਾਰ, ਪੂਰਾ ਡੱਬਾ ਜਿਹਾ ਬਣਾਇਆ ਹੋਇਆ ਹੈ ਨਾ। ਖਿੱਚ ਲੈ, ਖਿੱਚ ਲੈ ਫੋਟੋ।
Riesci a camminare?
Riesci a camminare? Sì, eh. Vieni, bravi. ਮੇਰੇ ਬੱਚੇ ਤਾਂ ਬਹੁਤ ਟ੍ਰੇਨਡ ਆ। ਇਹ ਨਹੀਂ ਗੋਦੀ ਚੜ੍ਹਦੇ ਹੈਗੇ, ਇਹ ਤਾਂ ਇੱਦਾਂ ਹੀ ਚੱਲਦੇ ਆ। ਚਲੋ, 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 ਚਲੋ।
ਲੋ ਵੀ ਆਹ ਘਰ ਸਾਰੇ ਖੰਡਰ ਹੋਇਆ ਪਿਆ। ਕਿਸੇ ਟਾਈਮ ਇੱਥੇ ਲੋਕ ਰਹਿੰਦੇ ਹੋਣੇ ਇਹਦੇ ਵਿੱਚ, ਹਨਾ। ਆਹ ਦੇਖੋ, ਸਾਰਾ ਹੀ ਖੰਡਰ ਬਣਿਆ ਪਿਆ। ਟਾਈਮ ਟਾਈਮ ਨਾਲ ਹਰੇਕ ਚੀਜ਼ ਬਦਲੀ ਜਾਂਦੀ ਹੈ। ਯਾਨੀ ਵਾਹਵਾ ਪੁਰਾਣਾ, ਜਿਹੜੇ ਹਿਸਾਬ ਨਾਲ ਪੱਥਰ ਜਿਹਾ ਲਾਇਆ ਹੋਇਆ ਨਾ, ਵਾਹਵਾ ਪੁਰਾਣਾ ਲੱਗਦਾ। ਜਦੋਂ ਆਪਾਂ ਪ੍ਰੀਮਾਵੇਰਾ ਦੇ ਵਿੱਚ ਪਹਾੜਾਂ ਤੇ ਘੁੰਮਣ ਆਉਂਦੇ ਹਾਂ ਨਾ, ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਆਪਾਂ ਜਦੋਂ ਸਿਆਲਾਂ ਦੇ ਵਿੱਚ ਘਰਾਂ ਦੇ ਵਿੱਚ ਰਹਿੰਦੇ ਹਾਂ, ਇੰਨਾ ਘੁੰਮਣ ਫਿਰਨ ਨੂੰ ਨਹੀਂ ਮਿਲਦਾ ਹੈਗਾ। ਜਦੋਂ ਆਪਾਂ ਪ੍ਰੀਮਾਵੇਰਾ ਤੇ ਇਹਨਾਂ ਪਹਾੜਾਂ ਦੇ ਟਰੈਕ ਕਰਦੇ ਤਾਂ ਬਹੁਤ ਵਧੀਆ ਲੱਗਦਾ, ਕਿਉਂਕਿ ਦਰਖਤ ਦਰੁਖਤ ਵੀ ਫੁੱਟਣ ਲੱਗ ਜਾਂਦੇ ਆ, ਹਰਿਆਲੀ ਬਹੁਤ ਸੋਹਣੀ ਲੱਗਦੀ ਹੈ ਜਿਹੜੀ ਪ੍ਰੀਮਾਵੇਰਾ ਦੇ ਵਿੱਚ ਹੁੰਦੀ ਹੈ। ਤਾਜ਼ੀ ਤਾਜ਼ੀ ਹਰਿਆਲੀ ਹੁੰਦੀ ਹੈ ਤੇ ਅੱਖਾਂ ਨੂੰ ਬੜੀ ਉਹ ਪਿਆਰੀ ਤੇ ਸੋਹਣੀ ਲੱਗਦੀ ਹੈ ਯਾਰ। ਜੇ ਤੁਹਾਡਾ ਵੀ ਹੁਣ ਪਾਸਕੁਆ ਆ ਰਿਹਾ, ਜੇ ਤੁਹਾਡਾ ਵੀ ਟਾਈਮ ਲੱਗਿਆ ਤਾਂ ਕੋਈ ਟਰੈਕ ਜ਼ਰੂਰ ਕਰਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ ਤੇ ਬਹੁਤ ਪਿਆਰੇ ਵਿਊ ਆਉਣੇ ਆ ਇੱਥੇ ਉੱਪਰੋਂ ਲੇਕ ਇਜ਼ੋਏ ਦੇ ਵੀ, ਤੇ ਆਲਾ ਦੁਆਲਾ ਤਾਂ ਸੋਹਣਾ ਹੈਗਾ ਹੀ ਹੈਗਾ ਇੱਥੇ ਦਾ ਵੀ। ਖੁਸ਼ ਹੋਏ ਪਏ ਆ ਅੱਜ ਐਨ, ਇੱਕ ਮਿੰਟ ਨਹੀਂ ਗੋਦੀ ਚੜ੍ਹੇ ਹੈਗੇ, ਕਿਉਂਕਿ ਟਰੈਕ ਬੜਾ ਸੋਹਣਾ, ਕਦੇ ਖੜ੍ਹ ਜਾਂਦੇ ਆ, ਕਦੇ ਬੈਠ ਜਾਂਦੇ ਆ, ਯਾਨੀ ਕਿ ਚੱਲੀ ਜਾ ਰਹੇ ਆ। ਮਾੜਾ ਮੋਟਾ ਬਰਾ ਕੇ ਤੋਰੀ ਜਾਣਾ ਮੈਂ ਇਹਨਾਂ ਨੂੰ ਹਜੇ। ਟਰੈਕ ਉਹ ਬਾਈ ਕਹਿੰਦਾ ਤਾ ਵੀ 15-20 ਮਿੰਟ ਦਾ, ਪਤਾ ਨਹੀਂ 1.5 ਘੰਟਾ ਹੋ ਗਿਆ ਲੱਗ ਤੁਰਿਆਂ ਨੂੰ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕਿਹਾ ਉਹਨੇ। ਪਹਾੜਾਂ ਦੇ ਵਿੱਚ ਯਾਰ ਜਿਹੜਾ ਸਕੂਨ ਆ ਕੇ ਮਿਲਦਾ ਨਾ, ਉਹ ਦੇਖਣ ਯੋਗ ਤੇ ਕਮਾਲ ਦਾ ਹੁੰਦਾ, ਕਿਉਂਕਿ ਆਪਾਂ ਥੱਲੇ ਸ਼ੋਰ ਸ਼ਰਾਬੇ ਤੋਂ ਜਦੋਂ ਦੂਰ ਹੁੰਨੇ ਆ, ਤਾਂ ਜਦ ਇਹਨਾਂ ਪਹਾੜਾਂ ਦੇ ਵਿੱਚ ਆਉਂਦੇ ਆ ਤਾਂ ਬਹੁਤ ਵਧੀਆ ਲੱਗਦਾ ਹੈ। ਤੇ ਆਹ ਦੱਸਿਆ ਹੋਇਆ, ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਆ, ਕਿਹੜੇ ਕਿਹੜੇ ਸੱਪ ਆ ਇੱਥੇ। ਆਹ ਦੱਸੇ ਵੀ ਉੱਲੂ, ਇਹਨੂੰ ਕੀ ਕਹਿੰਦੇ ਰਸਮ? ਰੀਚੋ? ਰੀਚੋ। ਆਹ ਜੀ, ਉਹ ਵੀ ਹੈ ਚਿੰਗਿਆਲੀ ਵੀ, ਔਰ ਜੰਗਲੀ ਸੂਰ ਵੀ ਹੈ। ਤੇ ਆਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ ਇਹਨਾਂ ਪਹਾੜਾਂ ਦੇ ਉੱਪਰ। ਹਾਂ ਪੁੱਤ, ਆ ਜਾ। ਆ ਜਾਓ, ਆ ਜਾਓ। ਆ ਪੁੱਤ, ਸੇਮ ਹੀ ਚੀਜ਼ ਆ ਇਹ, ਉਹੀ ਆ ਪਿੱਛੇ ਵਾਲਾ ਹੀ। ਆ ਜਾਓ ਹੁਣ। ਤੇ ਇਹਨੇ ਟੇਢੇ ਹੋਏ ਪਏ ਆ ਸਾਰੇ, ਡਿੱਗਣ ਨੂੰ ਹੋਏ ਪਏ ਤਿਆਰ। ਤੇ ਯਾਰ ਟਰੈਕ ਬੜਾ ਪਿਆਰਾ, ਬੜਾ ਸੋਹਣਾ ਯਾਰ। ਜੰਗਲ 'ਚ ਜਦੋਂ ਘੁੰਮਣ ਦੇ ਆਪਣਾ ਹੀ ਸਵਾਦ ਆ। ਤੇ ਆਪਾਂ ਆਪਣੀ ਪ੍ਰੋਪਰ ਜਗ੍ਹਾ ਤੇ ਆ ਗਏ, ਪੰਕੀਨਾ ਜਿਗਾਂਤੇ। ਪੰਕੀਨਾ ਉਰੇ ਬੈਂਚ ਨੂੰ ਕਹਿੰਦੇ ਨੇ, ਜਿਹੜਾ ਉਹ ਲੱਗਿਆ ਹੋਇਆ ਸਾਹਮਣੇ, ਬਹੁਤ ਵੱਡਾ ਉਹ ਦੇਖਣ ਨੂੰ। ਤੇ ਹੁਣ ਉੱਥੇ ਚੱਲਦੇ ਆ, ਬਹਿ ਕੇ ਖਾਣੇ ਪੀਣੇ ਆ, ਦੋ ਘੜੀ ਇਹਨਾਂ ਪਹਾੜਾਂ ਦਾ ਆਨੰਦ ਲੈਂਦੇ ਆ। ਚਲੋ, ਚਲੋ। ਹੌਲੀ, ਪਿਆਨੋ। ਹਾਂ, ਇੱਥੋਂ ਲਿਖ ਕੇ ਜਾਣਾ ਜੇ ਆਪਣਾ ਕੁਛ ਵੀ ਅਸੀਂ ਕਿੱਥੋਂ ਆਏ ਆ, ਕੀ ਬਾਇਓ ਡਾਟਾ ਬੁੱਕਾਂ ਦੇ ਵਿੱਚ, ਜਾਂ ਮਾੜਾ ਮੋਟਾ ਪੜ੍ਹਦੇ ਨੂੰ ਹੁਣ ਕੋਈ ਬੁੱਕ। ਲੋ ਜੀ, ਜੇ ਇੰਨਾ ਆਪਾਂ ਟਰੈਕ ਕਰਦੇ ਆ ਨਾ, ਤਾਂ ਟਰੈਕ ਕਰਨ ਤੋਂ ਬਾਅਦ ਆਪਾਂ ਨੂੰ ਇਹੋ ਜਿਹੇ ਵਿਊ ਦੇਖਣ ਨੂੰ ਮਿਲਦੇ ਆ। ਵਾਹ ਵਾਹ, ਕਿਆ ਸ਼ਾਨਦਾਰ ਗੱਲਬਾਤ ਆ ਯਾਰ।
ਇੱਕ ਨੰਬਰ ਗੱਲਬਾਤ ਬਣੀ ਪਈ। ਕੁੱਦੇ ਲੱਗ ਜਾਂਦੀ ਆ ਕਿ ਛੇਤੀ ਉਹ। ਰਤਨ, ਮੈਂ ਇਦਾਂ ਨਹੀਂ ਬੈਠਣਾ ਪੁੱਤ, ਮੈਂ ਬਿਠਾ ਲੈਂਦਾ। ਮੂਹਰੇ ਹੋਣਾ ਕੁਛ ਲੱਗਿਆ ਵਾ ਚੜ੍ਹਨ ਨੂੰ। ਹੈ ਨਹੀਂ? ਆਹ ਵਾਲਾ ਟੇਬਲ ਹੈ ਜੀ, ਇਹਨੂੰ ਕਹਿੰਦੇ ਆ ਪੰਕੀਨਾ ਜਿਗਾਂਤੇ। ਜਿਗਾਂਤੇ ਕਹਿੰਦੇ ਨੇ ਵੱਡੇ ਨੂੰ। ਏ ਬਾਹੂਬਲੀ ਆ। ਚਲੋ ਬਈ। ਔਰ ਥੱਲੇ ਤਾਂ ਵਾਹਵਾ ਲੋਕ ਬੈਠੇ ਆ ਇੱਧਰ। ਐ ਟੌਰ ਨਾਲ ਦੇਖ ਬਾਈ, ਬਹੁਤ ਹੀ ਪਿਆਰੀ ਲੋਕੇਸ਼ਨ ਹੈ ਯਾਰ, ਬਹੁਤ ਜ਼ਿਆਦਾ। ਉਹ ਘਾਹ ਬੜਾ ਪਿਆਰਾ ਸੋਹਣਾ ਹੈ। ਇੱਥੇ ਇੱਕ ਵਾਰ ਆਉਣਾ ਤਾਂ ਬਣਦਾ। ਲੋ ਵੀ, ਜਦੋਂ ਵੀ ਕੋਈ ਇੱਥੇ ਕੋਈ ਟਰੈਕ ਕਰਨ ਆਉਂਦਾ, ਜਦੋਂ ਆਹ ਟਰੈਕ ਕਰ ਲਵਾਂਗੇ ਆਪਾਂ, ਜੇ ਤੁਹਾਡੇ ਕੋਲ ਟਾਈਮ ਬਚਿਆ ਤਾਂ ਗਾਹਾਂ ਵੀ ਇੱਕ ਦੋ ਤਿੰਨ ਲੋਕੇਸ਼ਨਾਂ ਦੇਖਣ ਵਾਲੀਆਂ। ਬਾਈਆ ਦਲਾ ਬੋਂਗ ਇੱਥੋਂ ਤਕਰੀਬਨ 10 ਕੁ ਮਿੰਟ ਦੀ ਵਾਟ ਤੇ ਹੋਰ, ਉੱਥੇ ਗੱਡੀ ਵੀ ਬਿਲਕੁਲ ਲਾਗੇ ਲੱਗ ਜਾਂਦੀ ਹੈ, ਉਹ ਵੀ ਲੋਕੇਸ਼ਨ ਦੇਖਣ ਵਾਲੀ ਹੈ। ਆਹ ਵਾਲਾ ਰੋਡ ਜਾਂਦਾ, 10 ਕੁ ਮਿੰਟ ਦੀ ਵਾਟ ਤੇ ਤਕਰੀਬਨ, 10 ਵੀ ਜ਼ਿਆਦਾ ਹੀ ਹੈ। ਆਹ ਪਹਾੜਾਂ ਦੀ ਸ਼ੇਪ ਦੇਖੋ ਕਿੰਨੀ ਸੋਹਣੀ ਹੈ, ਤਿੱਖੇ ਤਿੱਖੇ ਜਿਹੇ ਖੜੇ ਆ ਲਾਈਨ ਜੀ ਚ ਘੜੇ ਹੋਏ ਐਨ, ਬੜੇ ਸੋਹਣੇ ਲੱਗਦੇ ਆ। ਕੁਦਰਤ ਆਪਣੇ ਆਪ ਨੂੰ ਆਪ ਹੀ ਨਿਖਾਰੀ ਜਾਂਦੀ ਹੈ, ਆਪ ਠੀਕ ਕਰੀ ਜਾਂਦੀ ਹੈ। ਇਹ ਹੈ ਜੀ ਕੁਦਰਤ, ਨੈਚੁਰਲ ਚੀਜ਼ਾਂ ਜਿਹੜੀਆਂ ਦੇਖਣ ਨੂੰ ਬਹੁਤ ਹੀ ਪਿਆਰੀਆਂ ਲੱਗਦੀਆਂ। ਲੋ ਜੀ, ਇਹ ਹੈਗਾ ਪੰਕੀਨਾ ਜਿਗਾਂਤੇ ਟਰੈਕ ਰੀਵਾ ਦੀ ਸੋਲ ਤੋਂ। ਹੁਣ ਆਪਾਂ ਪ੍ਰੋਪਰ ਉਸੀ ਲੋਕੇਸ਼ਨ ਤੇ ਬੈਠੇ ਆ। ਜਦੋਂ ਆਪਾਂ ਇਸ ਟਰੈਕ ਤੇ ਪਹੁੰਚਦੇ ਤਾਂ ਆਪਾਂ ਨੂੰ ਲੇਕ ਇਜ਼ੋਏ ਦਾ ਇਦਾਂ ਦਾ ਵਿਊ ਦੇਖਣ ਨੂੰ ਮਿਲਦਾ ਥੱਲੇ ਤੋਂ। ਤੇ ਇਦਾਂ ਦੀ ਹੋਰ ਲੋਕੇਸ਼ਨਾਂ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਵਾਲਾ ਬਟਨ ਵੀ ਦੱਬ ਲਿਓ। ਤੇ ਹੁਣ ਇੱਥੇ ਘੜੀ ਬੈਠਦੇ ਆ, ਫਿਰ ਚੱਲਦੇ ਆ ਵਾਪਸ। ਉੱਦਾਂ ਇਹ ਟਰੈਕ ਅੱਗੇ ਗਾਹਾਂ ਵੀ ਜਾਂਦਾ, ਗਾਹਾਂ ਲੋਵਰੇ ਤੱਕ ਲੱਗ ਜਾਂਦਾ ਜਾ ਕੇ। ਆਹ ਜਿੰਨੇ ਵੀ ਪਹਾੜ ਆ ਸਾਈਡ, ਲੇਕ ਤੋਂ ਉਰਲੀ ਸਾਈਡ, ਇਹ ਸਾਰੇ ਇੱਕ ਦੂਜੇ ਨਾਲ ਕਨੈਕਟ ਹੈ ਇੱਧਰ। ਜਦੋਂ ਹੁਣ ਅਸੀਂ ਟਰੈਕ ਕਰਿਆ ਜੀ, ਥੱਲੇ ਨੂੰ ਆਏ ਆ, ਗਾਹਾਂ ਸਿੱਧਾ ਟਰੈਕ ਹੋਰ ਜਾਂਦਾ, ਗਾਹਾਂ ਜਾ ਕੇ ਹੋਰ ਟਰੈਕਾਂ ਨਾਲ ਕਨੈਕਟ ਹੋ ਜਾਂਦੀ ਚੀਜ਼ ਇਹ। ਜੇ ਕਿਸੇ ਕੋਲ ਬਾਹਲਾ ਲੰਬਾ ਟਾਈਮ ਹੈ ਤਾਂ ਤੁਸੀਂ ਉਹ ਵੀ ਕਰ ਸਕਦੇ, ਲੰਬੇ ਟਰੈਕ ਵੀ ਕਰ ਸਕਦੇ। ਸੂਰਜ ਬਿਲਕੁਲ ਇਸ ਟਾਈਮ ਸਾਡੇ ਸਿਰ ਦੇ ਵਿੱਚ ਵੱਜਦਾ ਕਿ ਹੈ ਨਾ, ਤੇ ਸੂਰਜ ਵਿੱਚ ਜਾਨ ਬਿਲਕੁਲ ਨਹੀਂ ਹੈਗੀ ਕਿਉਂਕਿ ਠੰਡੀ ਠੰਡੀ ਹਵਾ ਚੱਲਦੀ ਹੈ। ਤੇ ਥੱਲੇ ਖੜਾ ਜੋਬਨਦੀਪ, ਇਹ ਵਿਆਹ ਵਾਲੇ ਕੱਪੜੇ ਪਾ ਕੇ ਆਇਆ ਵਾ ਅੱਜ, ਕਹਿੰਦਾ ਮੈਂ ਦੂਏ ਕੱਪੜੇ ਨਹੀਂ ਪਾਉਣੇ।
Che cosa hai fatto?
Ecco, cosa hai fatto tu? Tu cosa hai fatto tu?
Sono impazzita.
ਤੂੰ ਬਾਹਲੀ ਇਟਾਲੀਅਨ ਬੋਲਦਾ। ਰਸਮ ਕਿਆ ਖਾਲੀ ਕਰਤਾ ਪੁੱਤ? ਓਏ ਹੋਏ ਹੋਏ ਹੋਏ, ਖੇਡਾਂ ਖੋਲ ਲਈਆਂ ਹੁਣ ਤੁਸੀਂ ਆਪਣੀਆਂ।
Bisciu, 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 bisciu.
Bishu, Bishu, Bishu. Panchina gigante? Sì. Panchina gigante. ਚਲੋ ਚੱਲੀਏ ਹੁਣ, ਆ ਜਾਓ।
Panchina!
ਬਰਾਬਰ ਰਸਮ ਲੈ ਕੇ ਜੋ ਬੰਦੇ ਪਿੱਛੇ ਲੈਣ।
ਜੈ ਮਾਤਾ ਦੀ। ਚਲੋ ਵੀ ਹੁਣ ਚੱਲੀਏ ਘਰ ਨੂੰ। ਲੋ ਜੀ, ਹੁਣ ਆਪਾਂ ਨੇ ਪਾਤੇ ਆ ਵਾਪਸੀ ਦੇ ਚਾਲੇ। ਹੁਣ ਚੱਲਦੇ ਸਿੱਧਾ ਗੱਡੀ ਕੋਲ। ਜੇ ਥੱਲੇ ਕੋਈ ਕੋਈ ਲੋਕੇਸ਼ਨ ਦਿਖਾਉਣੇ ਵਾਲੀ ਤੁਹਾਨੂੰ, ਹੁਣ ਉਹ ਦਿਖਾਉਣੇ ਜਾ ਕੇ। ਹੈਂ? ਕੌਣ? ਐਨੀਮਲ ਪੁੱਤ ਉੱਪਰ ਹੋਣੇ ਉਰੇ, ਜਿਹਦੇ ਖੜਕਾ ਹੁੰਦਾ ਨਾ, ਉੱਥੇ ਉੱਪਰ ਚਲੇ ਜਾਂਦੇ ਆ ਐਨੀਮਲ। ਹੁਣ ਜ਼ਿਆਦਾ ਜੇ ਆਪਾਂ ਇੱਧਰ ਉੱਪਰ ਜਾਵਾਂਗੇ ਨਾ ਜੰਗਲ ਦੇ ਵਿੱਚ, ਫਿਰ ਦੇਖਣ ਨੂੰ ਮਿਲੂਗੇ ਉਹ। ਉਹ ਆਪਾਂ ਹੁਣ ਅਗਲੇ ਟਰੈਕ 'ਚ ਜਾਵਾਂਗੇ ਜਿੱਥੇ ਐਨੀਮਲ ਹੀ ਖਾਸੇ ਆ। ਜਿਹੜਾ ਆਪਾਂ ਪਿਛਲੀ ਵਾਰ ਅੱਧਾ ਛੱਡਿਆ ਸੀ ਟਰੈਕ, ਰਸਤੇ 'ਚ ਮੁੜ ਆਏ ਤੇ ਆਪਾਂ। ਹੁਣ ਆਪਾਂ ਨੇ ਉਹ ਕਰਨਾ ਛੁੱਟੀਆਂ 'ਚ, ਠੀਕ ਹੈ? ਹੋਰ ਉਦੋਂ ਉੱਥੇ ਬਾਅਦ ਬਾਅਦ ਹੁੰਨੇ ਆ, ਉੱਥੇ ਦਿਖਾਊਂਗਾ। ਚਲੋ ਮੈਂ ਲੱਫੜ ਲਾ ਦੇਣਾ ਤੇਰੇ ਹੁਣ। ਆਹ ਘਰ ਦੇਖੋ ਕਿੰਨਾ ਟਿਕਾਣੇ ਤੇ ਐਨ। ਸਾਹਮਣੇ ਲੇਕ ਹੀ ਦੋਏ ਇਹਦੇ ਬਿਲਕੁਲ। ਇੱਧਰ ਬੰਦ ਪਿਆ ਕਿਸੇ ਦਾ ਫਾਰਮ ਹਾਊਸ ਲੱਗਦਾ, ਛੁੱਟੀ ਛਾਟੀ ਆਉਂਦਾ ਹੋਣਾ ਕੋਈ ਬੰਦਾ। ਸਾਰੇ ਟੱਕ ਟੁੱਕੇ ਬੰਦ। ਹਾਂ, ਛੇਤੀ ਦਿਖਾ, ਛੇਤੀ, ਮੈਂ ਜਾਣਾ ਫਿਰ ਆਪਣੇ। ਉਹ ਬਸ ਹੁਣ ਤੈਨੂੰ ਇੱਕੇ ਗੱਲ ਹੁਣ ਲੱਭੀ ਜਾਣੀ ਉਹੀ ਚੀਜ਼ ਦੀ ਉਹ। ਇਹਦਾ ਪੁੱਤ ਉੱਦਾਂ ਹੀ ਲਿਖਿਆ ਹੋਇਆ ਲੋਕਾਂ ਨੇ, ਜਿਹੜੇ ਜਾਣੇ ਟਰੈਕ ਕਰਨ, ਉਹ ਆਪਣਾ ਨਾਂ ਨੂੰ ਲਿਖ ਦਿੰਦੇ, ਉਹ ਆ ਪੁੱਤ ਇਹ। ਉਹੀ ਆ ਪੁੱਤ, ਇਹ ਵੀ ਉਹੀ ਆ ਜਿਹੜਾ ਲੋਕ ਲਿਖ ਦਿੰਦੇ। ਆਜੋ ਹੁਣ ਚੱਲੀਏ। ਆਜੋ, ਆਜੋ, ਬਸ ਹੁਣ ਟਾਈਮ ਹੋ ਗਿਆ ਬਹੁਤ। ਆਜੋ, ਆਜੋ। ਜੋਬਨ ਆ ਜਾ ਪੁੱਤ। ਉਹ ਨਹੀਂ ਫਿਰਦੇ। ਆਸੀ ਨੂੰ ਆ ਪੁੱਤ। ਚੱਲ ਦੇਖ ਲੈ ਹੁਣ, ਚਲੋ ਚੱਲੀਏ। ਬਸ। ਆਜੋ, ਆਜੋ। ਤੋਂ ਆਪਾਂ ਯਾਰ ਸ਼ੋਰ ਸ਼ਰਾਬੇ ਤੋਂ ਹਟ ਕੇ ਨਾ ਇਹਨਾਂ ਪਹਾੜਾਂ ਦੇ ਵਿੱਚ ਆਉਂਦੇ ਆ, ਤਾਂ ਜਿਹੜੇ ਰਸਤੇ ਆ, ਜਦੋਂ ਉਹਨਾਂ ਵਿੱਚੋਂ ਲੰਘਦੇ ਆ ਆਪਾਂ, ਵੱਖਰੀ ਯਾਦਗਾਰ ਬਣਾ ਜਾਂਦੇ ਆ ਇੱਕ ਵਾਰ। ਹੁਣ ਜਿਹੜਾ ਅਸੀਂ ਟਰੈਕ ਕਰਿਆ ਆ, ਬਹੁਤ ਸੋਹਣੇ ਘਰ ਦੇਖਣ ਨੂੰ ਮਿਲਦੇ ਆ, ਆਲਾ ਦੁਆਲਾ ਬੜਾ ਸੋਹਣਾ ਇੱਥੇ ਦਾ, ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ, ਬੜੀ ਸ਼ਾਂਤੀ ਹੈ ਯਾਰ। ਜੇ ਕਿਸੇ ਨੂੰ ਟਰੈਕ ਕਰਨ ਦਾ ਸ਼ੌਂਕ ਹੈ ਜਾਂ ਕਿਸੇ ਨੇ ਟਰੈਕ ਕਰਨਾ ਸਟਾਰਟ ਕਰਨਾ, ਤਾਂ ਤੁਸੀਂ ਆਹ ਟਰੈਕ ਕਰ ਸਕਦੇ ਹੋ, ਕਿਉਂਕਿ ਛੋਟਾ ਟਰੈਕ ਆ ਇਹ, ਘੰਟੇ ਕੁ ਦੇ ਵਿੱਚ ਕੰਪਲੀਟ ਹੋ ਜਾਂਦਾ। ਜੇ ਸਟਾਰਟਿੰਗ ਕਰਨ ਲੱਗੇ ਤਾਂ ਕੋਈ ਆਪ ਵੀ ਕਰ ਸਕਦੇ ਆ ਇੱਥੋਂ ਵੀ ਆਪ। ਆਪਣੇ ਤੋਂ ਹੁਣ ਆਹ ਪਿੰਡ ਕਿੰਨਾ ਪਿਆਰਾ ਲੱਗ ਰਿਹਾ, ਜਿੱਥੋਂ ਆਪਾਂ ਨੇ ਟਰੈਕ ਸਟਾਰਟ ਕਰਿਆ ਸੀ। ਘੈਂਟ ਲੱਗ ਰਿਹਾ ਪੂਰਾ। ਹੁਣ ਧੁੱਪ, ਸੂਰਜ ਵੀ ਐਨ ਪੂਰਾ ਕਲੀਅਰ ਆ ਤੇ ਪੂਰਾ ਐਨ ਸਿਖਰ ਤੇ ਆ। ਪੁੱਤ ਧਿਆਨ ਨਾਲ ਦੇਖ ਕੇ। ਆਹ ਵਾਲੇ ਵੀ ਇਹਨਾਂ ਪਹਾੜਾਂ ਤੇ ਦੇਖਣ ਨੂੰ ਮਿਲਦੇ, ਕੀ ਕਹਿੰਦੇ ਨੇ, ਬਾਰਾਸਿੰਗੇ, ਪਤਾ ਨਹੀਂ ਕੀ ਕਹਿੰਦੇ ਆ, I don't know. Painting ਇਹਨੇ ਬਹੁਤ ਸੋਹਣੀ ਬਣਾਈ, ਜਿਹਨੇ ਵੀ ਬਣਾਈ ਆ, ਪੂਰੀ ਰੀਝ ਲਾਈ ਹੋਈ ਆ। ਆ ਯਾਰ, ਅਸੀਂ ਚੱਲੀਏ ਪੁੱਤ। ਪਾਣੀ ਹੈ ਪੀਣੇ ਵਾਲਾ।
ਪੀ ਲੈ ਫਿਰ, ਪੀ ਲੈ। ਉਧਰ ਜਾ ਕੇ ਪੀ ਦੂ ਪਾਸੇ ਨੂੰ। ਟੂਟੀ ਲੱਗੀ ਹੋਈ ਨਾਲ ਇਹਦੀ। ਜੀ ਇਸ ਪਿੰਡ ਵਿੱਚ ਫ੍ਰੀ ਵਾਈਫਾਈ ਆ, ਆ ਵੀ ਕਮਾਲ ਦੀ ਗੱਲਬਾਤ ਆ। ਫਾਸਟ ਏਡ ਵਾਲੀ ਲਾਏ ਵੇ ਉਰੇ, ਜੇ ਕਿਸੇ ਨੂੰ ਕੋਈ ਐਮਰਜੈਂਸੀ ਪੈ ਜਾਵੇ ਤਾਂ ਉਰੇ ਪੂਰੀ ਕਿੱਟ ਪਈ ਆ ਵਿੱਚ ਇਹਦੇ। ਇਹ ਵੀ ਵਧੀਆ ਗੱਲ ਆ ਯਾਰ, ਕਿਉਂਕਿ ਇੱਧਰ ਨੂੰ ਲੋਕ ਘੁੰਮਣ ਫਿਰਨ ਬਹੁਤ ਆਉਂਦੇ ਨਾ, ਕਿਸੇ ਨੂੰ ਸਾਹ ਦੀ ਪ੍ਰੋਬਲਮ ਆ ਸਕਦੀ, ਕਿਸੇ ਨੂੰ ਕੋਈ ਪ੍ਰੋਬਲਮ ਆ ਸਕਦੀ ਹੈ, ਉਹਦੇ ਲਈ ਆ ਵੀ ਰੱਖਿਆ ਇਹਨਾਂ ਨੇ, ਆ ਵੀ ਵਧੀਆ ਗੱਲ ਆ। ਪਿੱਛੇ ਹੋ ਕੇ ਪੀਣਾ। ਪਹਾੜ ਦਾ ਦੇਖਣ ਵਾਲੇ ਹੈਗੇ ਵੀ ਆ, ਆਹ ਪਿੰਡ ਵੀ ਦੇਖਣ ਵਾਲਾ ਪੂਰਾ ਐਨ ਆਰਾਮਦਾਰੀ ਨਾਲ ਘੁੰਮਣ ਵਾਲਾ। ਹੁਣ 2 ਕੁ ਮਿੰਟ ਅਸੀਂ ਪਿੰਡ ਘੁੰਮ ਕੇ ਹਟੇ ਇੱਧਰ, ਤੇ ਸੋਹਣਾ ਆਲਾ ਦੁਆਲਾ ਇੱਥੇ ਦਾ ਯਾਰ। ਨਾ ਪੁੱਤ, ਹੁਣ ਨਹੀਂ ਕੁਝ ਵੀ ਖਾਣਾ ਹੈਗਾ, ਸਾਰਾ ਕੁਝ ਖਾ ਕੇ ਤਾਂ ਆਏ ਆ ਉੱਪਰ ਪੁੱਤ। ਲੋ ਜੀ, ਜਿੱਥੋਂ ਸਵੇਰੇ ਤੁਰੇ ਸੀ ਆਪਾਂ, ਉੱਥੇ ਪਹੁੰਚ ਗਏ ਆਪਣੀ ਪਾਰਕਿੰਗ ਪਰਕੇਜੋ ਦੇ ਵਿੱਚ। ਇੱਥੋਂ ਯਾਰ ਘੰਟਾ ਲੱਗ ਜਾਂਦਾ ਆਰਾਮ ਨਾਲ, ਜੇ ਆਪਾਂ ਬਿਨਾਂ ਰੁਕੇ ਜਾਈਏ ਤਾਂ ਘੰਟਾ, ਜੇ ਮਾੜਾ ਮੋਟਾ ਰੁਕਦੇ ਜਾਈਏ ਰਾਹ 'ਚ ਫਿਰ 1 ਘੰਟਾ 20 ਕੁ ਮਿੰਟ ਲਾ ਲਓ। ਖੁੱਡਾ, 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 ਖੁੱਡਾ। ਚਲੋ, ਚਲੋ, ਬੈਗ ਲਾਹ ਦਿੰਦੀ ਪੁੱਤ ਹੁਣ। ਓ ਮਾਈ ਗੌਡ, ਗੱਡੀ 'ਚ ਵੀ ਵਿਊ ਵਧੀਆ ਆਉਂਦੇ ਆ। ਕਿੰਨਾ ਘੈਂਟ ਬਣਾਇਆ ਹੋਇਆ, ਫੁੱਲ ਫੁੱਲ ਜਿਹੇ ਕਿੰਨੇ ਸੋਹਣੇ ਲਾਏ ਹੋਏ ਆ ਨਾ। ਵਾਓ ਯਾਰ, ਕਿੰਨਾ ਸੋਹਣਾ ਵਿਲਾ। ਲੋ ਜੀ, ਹੁਣ ਪਹੁੰਚ ਚੁੱਕੇ ਆਪਾਂ ਘਰੇ ਪ੍ਰੋਪਰ। ਵਧੀਆ ਰਿਹਾ ਅੱਜ ਦਾ ਆਪਣਾ ਇਹ ਸਫ਼ਰ, ਵਧੀਆ ਟਰੈਕ ਆ ਇਹ। ਜੇ ਤੁਸੀਂ ਅਪ੍ਰੈਲ ਜਾਂ ਮਈ ਦੇ ਵਿੱਚ ਵਿੱਚ ਕਰੋਗੇ ਤਾਂ ਵਧੀਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਗਰਮੀ ਵੀ ਘੱਟ ਹੁੰਦੀ ਹੈ ਤੇ ਘੁੰਮਣਾ ਫਿਰਨਾ ਵੀ ਸੋਹਣਾ ਵਧੀਆ ਲੱਗਦਾ। ਤੇ ਅੱਜ ਦਾ ਬਲੌਗ ਇੰਨਾ ਕੁ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਯਾਰਾਂ ਬੇਲੀਆਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ, ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।